ਇੰਡੀਆ ਨਾਲੋਂ ਤਾਂ ਇੱਥੇ ਮਹਿੰਗਾ ਹੀ ਹੈ ਜੀ।
ਹਾਂ, ਕਿੰਨਾ ਕੁ ਮਹਿੰਗਾ ਹੋਊਗਾ?
ਇੰਡੀਆ ਨਾਲੋਂ ਅੱਧੋ ਅੱਧ ਦਾ ਫਰਕ ਹੈ ਜੀ। ਅੱਛਾ। ਹਰ ਇੱਕ ਆਈਟਮ ਦਾ। ਹਾਂ। ਮੰਨ ਲਓ ਅਸੀਂ ਆਹ ਹੀ ਲੇਡੀਜ਼ ਘੜੀ ਲੈ ਰਹੇ ਹਾਂ।
ਹਾਂ, ਹਾਂ, ਹਾਂ।
ਇਹ ਇੱਥੇ ਜਿਹੜੀ ਸਾਨੂੰ ਪੈਂਦੀ ਹੈ ਜੀ ਇੰਡੀਅਨ 450 ਦੀ।
ਹਾਂ।
ਉੱਥੇ ਅਸੀਂ ਲੈਂਦੇ ਤਾਂ ਸਾਨੂੰ ਜੀ 200 ਦੀ ਮਿਲ ਜਾਂਦੀ ਆ।
ਇਹਦਾ ਮਤਲਬ ਹੈ ਬਈ ਜੋ ਇੰਡੀਆ ਦੀ ਮਾਰਕੀਟ ਹੈ, ਉਹ ਚੀਪੈਸਟ ਮਾਰਕੀਟ ਹੈ।
ਜੀ। ਜਿਹੜੀ ਕੰਟਰੀ ਮਰਜ਼ੀ ਘੁੰਮ ਲਓ, ਸ਼ੋਪਿੰਗ ਆਪਣੀ ਕੰਟਰੀ ਤੋਂ ਕਰੋ।
ਯੈਸ।
ਆਪਣਾ ਪੈਸਾ ਆਪਣੀ ਕੰਟਰੀ 'ਚ ਰੱਖੋ। ਅਸੀਂ ਇੱਥੇ ਆ ਕੇ ਸ਼ੋਪਿੰਗ ਕਰਦੇ ਹਾਂ ਇੱਕ ਨਾਂ ਬਣਾਉਣ ਦੇ ਲਈ। ਅਸੀਂ ਚੀਜ਼ ਆਹ ਲੈ ਜਾਂਦੇ ਹਾਂ ਇੱਥੋਂ, ਆਹ ਨਿਸ਼ਾਨੀ ਲੈ ਜਾਂਦੇ ਹਾਂ, ਪਰ ਸਾਨੂੰ ਉਹ ਨਿਸ਼ਾਨੀ ਸਾਨੂੰ ਡਬਲ ਪੈ ਜਾਂਦੀ ਆ।
ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਕੁਆਲਾਲੰਪਰ ਦੀ ਮੇਨ ਮਾਰਕੀਟ, ਜਾਣੀ ਕਿ ਜਿਵੇਂ ਆਪਣਾ ਸੈਕਟਰ 17 ਹੈ ਉਵੇਂ। ਸੋ ਤੁਹਾਨੂੰ ਅਸੀਂ ਦਿਖਾਵਾਂਗੇ ਸਾਰੀਆਂ ਤਸਵੀਰਾਂ ਮਾਲ ਦੀਆਂ ਔਰ ਮਾਰਕੀਟ ਦੀਆਂ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਲਓ ਜੀ, ਆਹ ਇਹ ਸਾਰੀ ਮਾਰਕੀਟ, ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਦਾ ਆਨੰਦ ਜਿਹੜਾ ਤੁਸੀਂ ਘਰ ਬੈਠ ਕੇ ਮਾਣ ਸਕਦੇ ਹੋ। ਕੁਆਲਾਲੰਪਰ, ਕੁਆਲਾਲੰਪਰ ਜਿਹੜੀ ਹੈ ਉਹ ਮਲੇਸ਼ੀਆ ਦੀ ਰਾਜਧਾਨੀ ਹੈ ਔਰ ਵੈਲ ਪਲਾਨਡ ਸ਼ਹਿਰ ਹੈ। ਵੈਲ ਪਲਾਨਡ ਸ਼ਹਿਰ ਦਾ ਮਤਲਬ ਹੈ ਸਿਸਟਮੈਟਿਕ ਤਰੀਕੇ ਦੇ ਨਾਲ ਸ਼ਹਿਰ ਦਾ ਬਣਾਇਆ ਜਾਣਾ। ਸੋ ਆਹ ਦੇਖੋ, ਸਾਡੇ ਸੱਜਣ ਮਿੱਤਰ ਜਿਹੜੇ ਆ, ਇਹ ਵੀ ਆਪਣਾ ਮਾਰਕੀਟ ਦਾ ਆਨੰਦ ਮਾਣ ਰਹੇ ਆ। ਔਰ ਮਾਰਕੀਟ ਦੇ ਵਿੱਚ there are different types of the clothes for ladies, special for ladies. ਔਰ ਤੁਹਾਨੂੰ ਇੱਕ ਇਹ ਵੀ ਮੈਂ ਦੱਸ ਦਵਾਂਗਾ ਕਿ ਇਸ ਕੰਟਰੀ ਦੇ ਵਿੱਚ ਸਾਡੇ ਵੀਰ ਮੁਸਲਮ ਵੀਰ ਭੈਣ ਜਿਹੜੇ ਨੇ, ਜ਼ਿਆਦਾ ਕਰਕੇ ਉਹਨਾਂ ਦੇ ਜਿਹੜੇ ਹੈ ਉਹ ਕਲੋਥਸ ਜਿਹੜੇ ਵਿਕਦੇ ਨੇ। ਸੋ ਬਾਕੀ ਵੀ ਤੁਹਾਨੂੰ ਮਾਰਕੀਟ ਦਿਖਾਵਾਂਗੇ, ਤੁਸੀਂ ਬਣੇ ਰਹਿਣਾ Shivalik TV Channel ਦੇ। ਇਹ ਰਿੰਗਸ, ਵੱਖ-ਵੱਖ ਡਿਫਰੈਂਟ ਟਾਈਪਸ ਦੀਆਂ ਰਿੰਗਸ। ਔਰ ਦੇਖੋ, ਦੁਨੀਆ ਭਰ ਦੀਆਂ ਰਿੰਗਾਂ, ਦੁਨੀਆ ਭਰ ਦੀਆਂ ਰਿੰਗਾਂ। ਆਇਆ ਮੈਡਮ ਕੋਈ ਪਸੰਦ ਕਿ ਨਹੀਂ?
ਮੈਂ ਪਾਉਂਦੀ ਨਹੀਂ। ਹਾਂ। ਮੈਂ ਉਹਨਾਂ ਦੀ ਵਹੁਟੀ ਲਈ ਲੈ ਲਈ।
ਦੁਨੀਆ ਭਰ ਦੀਆਂ ਰਿੰਗਾਂ। ਹੁਣ ਇਹ ਨਹੀਂ ਪਤਾ ਵੀ ਕਿੰਨੇ ਕਿੰਨੇ ਪੈਸੇ ਦੀਆਂ ਹੋਣੀਆਂ। ਮੇਰੇ ਵਰਗਾ ਮਲੰਗ ਬੰਦਾ ਹੀ ਵੜ ਗਿਆ ਉਰੇ, ਕਿਉਂਕਿ ਸਾਡੇ ਕੋਲ ਤਾਂ ਇੰਨੇ ਪੈਸੇ ਨਹੀਂ ਹੈਗੇ। ਤੇ ਹੁਣ ਪੁੱਛੂੰਗਾ ਮੈਂ ਵੀ, ਜੇ 2 ਕੁ ਰੁਪਏ ਦੀ ਹੋਈ ਤਾਂ ਫਿਰ ਤਾਂ ਮੈਂ ਲੈ ਲੂੰਗਾ, ਜੇ ਬਹੁਤੀ ਮਹਿੰਗੀ ਹੋਈ ਫਿਰ ਨਹੀਂ ਮੈਂ ਲੈਣੀ। ਆ ਲਾਣੇਦਾਰ, ਹਾਂ, ਲਾਣੇਦਾਰ ਸਾਡਾ ਬਥੇਰੇ ਪੈਸੇ ਵਾਲਾ ਹੈ।
ਉਹ ਯਾਰ ਲਾਉਣ ਵਾਲੇ ਵਾਲਾ।
ਆ ਬੈਠਾ ਇੱਕ ਹੋਰ ਸਾਲਾ, ਇਹਦੇ ਕੋਲ ਬਹੁਤ ਪੈਸੇ ਆ।
ਸਾਰੀਆਂ ਕੱਪੜੇ ਦੀਆਂ ਦੁਕਾਨਾਂ, ਇੱਕ ਤੇ ਇੱਕ ਜਿਹੜੀ ਸ਼ਾਪ ਹੈ, ਟੌਪ ਦੀ ਸ਼ਾਪ ਹੈ। ਆਹ ਦੇਖੋ, ਜਿਵੇਂ ਆਪਾਂ ਸੈਕਟਰ 17 'ਚ ਘੁੰਮਦੇ ਨਾ, ਉਵੇਂ ਹੈ। ਵੈਲ ਪਲਾਨਡ ਸ਼ਹਿਰ ਹੈ, ਵੈਲ ਪਲਾਨਡ, ਵਧੀਆ ਸ਼ਹਿਰ ਹੈ। ਆਹ ਦੇਖੋ, ਇੱਕ ਤੇ ਇੱਕ ਮਾਰਕੀਟ, ਵਧੀਆ ਚੀਜ਼ਾਂ। ਔਰ ਇੱਧਰ ਟ੍ਰੈਫਿਕ ਵੀ ਨਾਲ ਆ, ਬੱਸਾਂ ਵੀ ਦੇਖੋ, ਨਾਲ ਦੀ ਨਾਲ ਟ੍ਰੈਫਿਕ ਚੱਲਦੀ ਆ। ਉਹ ਪਰਲੇ ਪਾਸੇ ਹੀ ਮਾਰਕੀਟ ਹੈ, ਇੱਧਰ ਵੀ ਮਾਰਕੀਟ ਹੈ, ਪਰਲੇ ਪਾਸੇ ਹੀ ਮਾਰਕੀਟ ਹੈ। ਆ ਸਾਰੀਆਂ ਗੱਡੀਆਂ ਜਿਹੜੀਆਂ ਹੈ, ਇਹ ਚੱਲਦੀਆਂ ਹੈ ਔਰ ਵਾਤਾਵਰਨ ਦਾ ਬੜਾ ਪ੍ਰਬੰਧ ਰੱਖਿਆ ਗਿਆ ਹੈ। ਦੇਖੋ, ਸਾਰੀ ਗ੍ਰੀਨਰੀ ਹੈ, ਆਹ ਸਾਰਾ ਗ੍ਰੀਨ ਹੈ, ਗ੍ਰੀਨ ਹੈ ਔਰ ਨਾਲ ਮਾਰਕੀਟ ਹੈ। ਇਹ ਵੀ ਦੇਖੋ, ਨਾਲ ਗ੍ਰੀਨਰੀ ਦਾ ਪ੍ਰਬੰਧ ਵੀ ਹੈ, ਕਿਉਂਕਿ ਡੀਜ਼ਲ ਗੱਡੀਆਂ ਜ਼ਿਆਦਾ ਹੈ, ਇਸ ਕਰਕੇ ਜਿਹੜਾ ਪੋਲੂਸ਼ਨ ਹੈ, ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ ਇੱਥੇ ਜਿਹੜਾ ਮਤਲਬ ਗ੍ਰੀਨਰੀ ਦਾ ਬਹੁਤ ਜ਼ਿਆਦਾ ਪ੍ਰਬੰਧ ਹੈ। ਸੋ ਤੁਸੀਂ ਬਣੇ ਰਹੋ Shivalik TV Channel ਨਾਲ, ਤੁਹਾਨੂੰ ਅਸੀਂ ਅੱਗੇ ਵੀ ਤਸਵੀਰਾਂ ਦਿਖਾਵਾਂਗੇ। ਘਰ ਬੈਠ ਕੇ ਤੁਸੀਂ ਨਾ ਕੋਲੰਪਰ ਜੋ ਹੈ ਰਾਜਧਾਨੀ, ਉਹਦੀ ਸਾਰਾ ਜੋ ਸਿਟੀ ਹੈ, ਜਿਹਨੂੰ ਆਪਾਂ ਕਹਿੰਦੇ ਡਾਊਨਟਾਊਨ ਅੰਗਰੇਜ਼ੀ 'ਚ, ਠੀਕ ਹੈ, ਉਹਦਾ ਤੁਸੀਂ ਆਨੰਦ ਮਾਣ ਸਕਦੇ ਆ। ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ। ਆਹ ਦੇਖੋ, ਮੇਰਾ ਤੌਲੀਆ ਪਰਨਾ ਵੀ ਉੱਪਰ ਨੂੰ ਉਤਰ ਨੂੰ ਜਾਊਗਾ। ਇੰਨੀਆਂ ਇੰਨੀਆਂ ਬਿਲਡਿੰਗਾਂ ਹੈ ਨਾ, ਹੋਣੀਆਂ ਜੀ 30-30 ਮੰਜ਼ਲੀਆਂ। ਆਹ ਦੇਖੋ, ਕਿੰਨੀਆਂ ਕਿੰਨੀਆਂ ਮੰਜ਼ਲੀਆਂ ਬਿਲਡਿੰਗਾਂ। ਬਿਲਡਿੰਗਾਂ ਦੇਖੋ ਤੁਸੀਂ, ਹਾ ਹਾ ਹਾ। ਆਹ ਦੇਖ ਮਾਰਕੀਟ, ਹਨੇਰੀਆਂ ਲਿਆਂਦੀਆਂ ਪਈਆਂ ਮਾਰਕੀਟ ਦੀਆਂ। ਹੈਂ, ਫੱਟੇ ਚੱਕੇ ਪਏ ਮਾਰਕੀਟ ਦੇ। ਆਹ ਦੇਖੋ, ਦੋਨੇ ਥਾਈਂ। ਹੈਂ, ਇੰਨੀ ਵਧੀਆ ਮਾਰਕੀਟ ਹੈ। ਹੈਂ, ਅੱਲਾ, ਕੱਪੜਾ ਹੀ ਕੱਪੜਾ ਮਾਰ ਕੇ ਨਾ, ਦੁਨੀਆ ਭਰ ਦਾ ਕੱਪੜਾ ਹੈ। ਕਿਤੇ ਆ ਕੇ ਵਿਜ਼ਿਟ ਕਰੋ, ਕਰੋ ਆਨੰਦ, ਦੇਖੋ ਵੀ ਕਿੰਨੀ ਵਧੀਆ ਮਾਰਕੀਟ ਹੈ ਇਹ ਕੋਲੰਪਰ ਦੀ। ਵਾਹ ਵਾਹ ਵਾਹ! ਆਹ ਮਿਊਜ਼ਿਕ ਵੀ ਨਾਲ ਨਾਲ ਚੱਲਦਾ ਹੈ। ਹੈਂ, ਇਹਨਾਂ ਦਾ ਆਪਣਾ ਆਪਣੀ ਲੈਂਗੁਏਜ ਦਾ ਮਿਊਜ਼ਿਕ ਹੈ। ਆਹ ਦੇਖੋ, ਹੈਂ, ਕਿੱਡੀ ਤਕੜੀ ਮਾਰਕੀਟ ਹੈ, ਘੈਂਟ ਮਾਰਕੀਟ ਹੈ। ਲਗਭਗ ਦਿਨ ਦੇ 12:30 ਵਜੇ ਵੇ ਆ। ਇਹ ਸੀਨ ਤੁਹਾਨੂੰ ਅਸੀਂ 12:30 ਵਜੇ ਦਾ ਦਿਖਾ ਰਹੇ ਹਾਂ। ਸਿੱਧੀਆਂ ਤਸਵੀਰਾਂ ਮਲੇਸ਼ੀਆ ਦੀ ਕੈਪੀਟਲ ਕੋਲੰਪਰ ਤੋਂ।
ਕੁਆਲਾਲੰਪਰ ਤੇ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਕੁਆਲਾਲੰਪਰ ਦੀ ਮਾਰਕੀਟ ਦੀਆਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਇਹਨਾਂ ਤਸਵੀਰਾਂ ਨੂੰ ਪਸੰਦ ਕਰੋਗੇ ਔਰ ਘਰ ਬੈਠ ਕੇ ਕੁਆਲਾਲੰਪਰ ਦੀ ਜਿਹੜੀ ਮਾਰਕੀਟ ਹੈ, ਉਹਦਾ ਆਨੰਦ ਮਾਣੋਗੇ। ਆਹ ਦੇਖੋ ਘੜੀਆਂ, ਘੜੀਆਂ ਹੀ ਘੜੀਆਂ, ਠੀਕ ਹੈ। ਤੇ ਇੱਧਰ ਲੇਡੀਜ਼ ਦੇ ਸੂਟ ਔਰ ਲੂਜ਼ ਕੱਪੜਾ, ਫੈਬਰਿਕ ਦੇਖੋ ਕਿੰਨਾ ਫੈਬਰਿਕ, ਫੈਬਰਿਕ ਹੀ ਫੈਬਰਿਕ, ਕਿੰਨਾ ਫੈਬਰਿਕ ਦੇਖੋ, ਕਿੰਨਾ ਵਧੀਆ ਕੱਪੜਾ ਸਾਰਾ ਲੇਡੀਜ਼ ਦਾ, ਲੂਜ਼ ਮਾਰਕੀਟ, ਇੰਨੀ ਵਧੀਆ ਮਾਰਕੀਟ। ਗੁੱਡ, ਬਹੁਤ ਅੱਛਾ, ਬਹੁਤ ਵਧੀਆ, ਬਹੁਤ ਵਧੀਆ। ਉਹ ਕੱਪੜਾ ਹੀ ਕੱਪੜਾ ਮਾਰਿਆ, ਕਿੰਨਾ ਕੱਪੜਾ ਬਣਿਆ ਹੋਇਆ, ਦੁਨੀਆ ਭਰ ਦਾ ਕੱਪੜਾ ਜਿਹੜਾ ਤੁਸੀਂ ਪਰਚੇਜ ਕਰ ਸਕਦੇ ਹੋ।
1 ਮੀਟਰ, 1 ਮੀਟਰ।
ਹਾਂ, ਇਹ ਦੇਖੋ ਕਿੰਨਾ ਵਧੀਆ ਕੱਪੜਾ, ਕਿੰਨਾ ਅੱਛਾ। ਟਾਪੋ ਟੌਪ, ਟਾਪੋ ਟੌਪ, ਟਾਪੋ ਟੌਪ, ਟਾਪੋ ਟੌਪ। ਇਹ ਮਾਲਕ ਹੈ, ਇਹ ਮਾਲਕ ਹੈ, ਮਾਲਕ, ਠੀਕ ਹੈ। ਔਰ ਕਿੰਨਾ ਸੋਹਣਾ ਕੱਪੜਾ ਦੇ ਰਹੇ ਆ, ਕਿੰਨਾ ਸੋਹਣਾ।
ਜਾਂ ਤਾਂ ਅਸੀਂ ਗੱਡੀ ਆਪਣੀ ਘੁਮਾਵਾਂਗੇ।
ਲੈ ਵੀ ਮਿੱਤਰੋ, ਦੇਖੋ ਮਾਰਕੀਟ, ਲਓ ਆਨੰਦ ਮਾਰਕੀਟ ਦਾ। ਆਹ ਦੇਖੋ, ਜਿੱਦਾਂ ਆਪਣੇ 17 ਸੈਕਟਰ ਹੁੰਦੀਆਂ ਨਾ ਮਾਰਕੀਟਾਂ 17 ਚ, ਐਦਾਂ ਹੈ। ਦੇਖੋ, 17 ਦੀ ਮਾਰਕੀਟ ਜਾਂ 22 ਦੀ ਮਾਰਕੀਟ ਐਵੇਂ ਹੈ।
ਅਸੀਂ ਜੀ ਗੇਮ ਕਰਨ ਤੋਂ ਬਾਅਦ ਚ, ਪੋਜੀਸ਼ਨਾਂ ਲੈਣ ਤੋਂ ਬਾਅਦ ਚ ਸਰਦਾਰ ਭੁਪਿੰਦਰ ਸਿੰਘ ਦੇ ਨਾਲ ਅਸੀਂ ਮਲੇਸ਼ੀਆ ਦਾ ਡਾਊਨਟਾਊਨ ਘੁੰਮਣ ਆਏ ਆ, ਤਾਂ ਕਿ ਸਾਨੂੰ ਕੁਝ ਮਲੇਸ਼ੀਆ ਬਾਰੇ ਜਿਹੜੀ ਜਾਣਕਾਰੀ ਆ ਉਹ ਮਿਲ ਸਕੇ। ਅਸੀਂ ਇਹਨਾਂ ਦੀ, ਭੁਪਿੰਦਰ ਸਰ ਦੀ ਮਿੰਨਤ ਕੀਤੀ ਵੀ ਸਰ, ਸਾਡੇ ਨਾਲ ਤੁਸੀਂ ਚਲੋ, ਸਾਨੂੰ ਮਲੇਸ਼ੀਆ ਵਿਜ਼ਿਟ ਕਰਾਓ, ਵੀ ਤੁਸੀਂ ਐਜ਼ ਦਾ ਰਿਪੋਰਟਰ ਹੋ, ਉਹ ਤੁਹਾਡਾ ਵਧੀਆ ਚੈਨਲ ਆ, ਤੁਹਾਡਾ ਵਰਲਡ ਲੈਵਲ ਤੇ ਚੈਨਲ ਚੱਲਦਾ, ਸਾਨੂੰ ਤੁਸੀਂ ਘੁਮਾਓ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ Shivalik TV Channel ਦਾ ਵੀ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਮੋਟੀਵੇਟ ਕੀਤਾ in the Malaysia. Thank you.
ਇਹ ਹੁਣ ਹੈ ਜੀ ਇੰਜੋਏ, ਸਾਡਾ ਇੰਜੋਏ ਟਾਈਮ। ਸਾਡੇ ਮੈਡਮ, ਸਾਡੇ ਮੈਨੇਜਰ ਸਾਹਿਬ, ਮੈਡਮ ਸਤਵੰਤ ਕੌਰ ਜੋਹਲ, ਇਹ ਸਾਨੂੰ ਨਾਲ ਸ਼ੋਪਿੰਗ ਕਰਵਾ ਰਹੇ ਆ ਔਰ ਸਾਨੂੰ ਟੀਮ ਲੀਡ ਵੀ ਦੇ ਰਹੇ ਆ ਜੀ। ਮੈਡਮ ਜੀ, ਆਪਣੇ ਵਚਨ ਸਾਂਝੇ ਕਰੋ।
ਆਓ ਜੀ ਮੈਡਮ ਜੀ।
ਹਾਂਜੀ, ਦੱਸੋ ਜੀ।
ਕੀ ਖਰੀਦਣਾ ਚਾਹੁੰਦੇ ਹੋ, ਕੀ ਖਰੀਦ ਰਹੇ ਹੋ?
ਬਸ, ਵੈਸੇ ਤਾਂ ਇੰਡੀਆ 'ਚ ਸਭ ਕੁਝ ਮਿਲਦਾ ਹੈ, ਪਰ ਅਸੀਂ ਮਲੇਸ਼ੀਆ ਆਏ ਹਾਂ। ਮਲੇਸ਼ੀਆ ਦੀ ਕੋਈ ਨਿਸ਼ਾਨੀ, ਕੋਈ ਜਿਹੜੀ ਸਾਨੂੰ ਵਧੀਆ ਚੀਜ਼ ਲੱਗਦੀ ਹੈ, ਅਸੀਂ ਉਹ ਲੈ ਕੇ ਜਾਵਾਂਗੇ। ਅਸੀਂ ਦੇਖ ਰਹੇ ਹਾਂ ਸਪੋਰਟਸ ਦੀ ਕੋਈ ਚੀਜ਼ ਹੋਈ ਤਾਂ ਅਸੀਂ ਸਰਦਾਰ ਹਾਂ, ਜੇ ਕੋਈ ਅੱਛਾ ਦੁਪੱਟਾ ਜਾਂ ਅੱਛਾ ਡਰੈਸ ਮਿਲਦਾ ਹੋਇਆ, ਉਹ ਅਸੀਂ ਜ਼ਰੂਰ ਖਰੀਦਾਂਗੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਭੁਪਿੰਦਰ ਸਿੰਘ ਦੇ, ਜਿਨ੍ਹਾਂ ਨੇ ਨਾਲੇ ਸਾਡੇ ਨਾਲ ਸਪੋਰਟਸ ਵੀ ਕੀਤੀ ਹੈ ਔਰ ਸਾਨੂੰ ਇੰਜੋਏ ਵੀ ਕਰਾ ਰਹੇ ਹੈ ਔਰ ਸਾਨੂੰ ਅਲੱਗ-ਅਲੱਗ ਜਿਹੜੀਆਂ ਸਾਡੀਆਂ ਸ਼ਾਪਸ ਹੈ, ਉਹਨਾਂ ਦੇ ਨਜ਼ਾਰੇ ਲੈ ਕੇ ਸਾਨੂੰ ਇਹ ਕੈਮਰੇ 'ਚ ਕੈਦ ਵੀ ਕਰ ਵਾਹਿਗੁਰੂ ਜੀ ਕਾ ਖਾਲਸਾ,
ਕੈਮਰੇ 'ਚ ਕੈਦ ਕਰਦੇ ਜੀ। ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, thanks.
ਆ 10 ਰਿੰਗੜ ਦੇ ਆ। 200 ਦਾ ਇੰਡੀਆ ਦਾ।
ਇਹ ਮੇਰੇ ਖਿਆਲ ਕੰਨਾਂ 'ਚ ਪਾਉਣੇ ਵਾਲੇ ਆ।
ਕੰਨਾਂ 'ਚ ਹੀ ਆ।
ਹਾਂ, ਕੰਨਾਂ 'ਚ ਪਾਉਣੇ ਵਾਲੇ ਆ, ਨੱਕਾਂ 'ਚ ਪਾਉਣੇ ਵਾਲੇ ਆ।
ਤੇ ਲੈਣੀ ਯਾਰ।
ਹਾਂ, ਆਹ ਦੇਖੋ, ਆਹ ਸਾਰੇ ਨਾ, ਇਹ ਲੇਡੀਜ਼ ਦਾ ਸਮਾਨ, ਸਾਰਾ ਲੇਡੀਜ਼ ਦਾ ਸਮਾਨ। ਆਹ ਦੇਖੋ, ਅੱਗੇ ਤੱਕ। ਇੱਧਰ ਬੈਗ ਪਏ ਆ, different types of the bag. ਆਹ ਸਾਰੇ ਬੈਗ ਆ, ਆਹ ਦੇਖੋ, ਇਹ ਸਾਰੇ ਬੈਗ। ਆਹ ਦੇਖੋ, ਮਾਰਕੀਟ ਦੇਖੋ ਤੁਸੀਂ ਕਿੰਨੀ ਵਧੀਆ ਲੈ। ਬੈਗ ਹੀ ਬੈਗ, ਬੈਗ ਹੀ ਬੈਗ। ਇੰਨੇ ਵਧੀਆ ਬੈਗ, ਇੱਕ ਤੇ ਇੱਕ ਇੰਪੋਰਟਡ ਬੈਗ ਸਾਰੇ। ਬੱਲੇ ਬੱਲੇ ਕਰਾਤੀ, ਉਹ ਸਿਰੇ ਤੱਕ ਬੈਗ ਪਏ।
10 ਰਿੰਗੜ ਦਾ।
ਕਿੰਨੇ ਦਾ ਇਹ?
10 ਰਿੰਗੜ।
ਅੱਛਾ, ਕੰਨਾਂ 'ਚ ਪਾਉਣੇ ਵਾਲਾ?
ਕੰਨਾਂ 'ਚ।
ਠੀਕ ਹੈ, ਠੀਕ ਹੈ, ਲੈ ਲਓ, ਕਰ ਦਿਓ ਨਿਆਣਿਆਂ ਨੂੰ ਖੁਸ਼।
ਆਹ ਕਲਾਂਪਾਂ ਤਾਂ।
ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਫਟਾਫਟ। ਇਹ ਆਹ ਸਾਹਮਣੇ ਮਾਲ ਹੈ, ਆਹ ਚੱਲਦੀਆਂ ਬੱਸਾਂ। ਮਲੇਸ਼ੀਆ ਸ਼ਹਿਰ ਦਾ ਕੁਆਲਾਲੰਪਰ ਸ਼ਹਿਰ, ਕੁਆਲਾਲੰਪਰ ਸ਼ਹਿਰ ਦੇ ਵਿੱਚੋਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਔਰ ਕਿੱਡੀਆਂ ਕਿੱਡੀਆਂ ਬਿਲਡਿੰਗਾਂ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਮਾਰਕੀਟਸ। ਔਰ ਮੈਂ ਤੁਹਾਨੂੰ ਕਿਹੜੀ ਗੱਲ ਦੱਸਾਂ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਐਦਾਂ ਦੀਆਂ ਮਾਰਕੀਟਸ ਨਹੀਂ ਦੇਖੀਆਂ। ਸੋ ਤੁਹਾਨੂੰ ਦਿਖਾਵਾਂਗੇ ਹੋਰ ਮਾਰਕੀਟ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਛੋਟੇ ਬੱਸ ਸਟੈਂਡ, ਇੱਥੋਂ ਬੱਸਾਂ ਮਿਲਦੀਆਂ। ਇਹ ਆਹ ਹੈਗੀ ਆ ਨਾ ਜੈਬਰਾ ਕ੍ਰੋਸਿੰਗ, ਆਹ ਦੇਖੋ, ਇਹ ਹੁਣ ਅਸੀਂ ਇਹ ਸੜਕ ਪਾਸ ਕਰਨੀ ਹੈ। ਆਹ ਦੇਖੋ, ਇਹ ਸੜਕ ਐਦਾਂ ਪਾਸ ਹੋਣੀ ਹੈ। ਆਹ ਗੱਡੀਆਂ ਸਾਰੀਆਂ ਖੜ੍ਹ ਗਈਆਂ, ਗੱਡੀਆਂ ਖੜ੍ਹ ਗਈਆਂ ਨਾ, ਆਹ ਬੰਦਿਆਂ ਸੜਕ ਪਾਸ ਕਰ ਲੈਣੀ ਹੈ। ਆਹ ਸਾਹਮਣੇ ਮਾਲ ਹੈ, ਸਾਹਮਣੇ ਮਾਲ ਦੇ ਵਿੱਚ ਅਸੀਂ ਐਂਟਰੀ ਕਰ ਰਹੇ ਹਾਂ ਔਰ ਆਹ ਗੱਡੀਆਂ ਸਾਰੀਆਂ ਖੜ੍ਹੀਆਂ ਕਿਉਂਕਿ ਅਸੀਂ ਸੜਕ ਪਾਸ ਕੀਤੀ ਹੈ। ਸੋ ਆਹ ਮਾਲ ਸਾਹਮਣੇ ਦਿਖਦਾ ਮਾਲ, ਉਸ ਮਾਲ ਦੇ ਵਿੱਚ ਦੁਨੀਆ ਭਰ ਦਾ ਸਮਾਨ ਤੁਸੀਂ ਦੇਖੋਗੇ। ਆਹ ਇੱਕ ਚਾਹ ਵੇਚਣ ਵਾਲਾ ਹੈ, ਆਹ ਚਾਹ ਵੇਚਦਾ ਹੈ, ਡੱਬ ਰੋਟੀਆਂ, 3 ਕੁ ਰੁਪਏ ਦਾ, 5 ਕੁ ਰੁਪਏ ਦਾ ਸਮਾਨ ਹੈ ਇਹ, ਇਹ ਵੇਚਦਾ ਹੈ। ਜਹਾਂ ਬੱਲਾ ਬੱਲਾ, ਇਹ ਹੈਗਾ ਜੀ ਮਾਲ, ਬੜਾ ਮਾਲ ਆ। ਉਹ ਦੇਖੋ, ਉਹ ਦੇਖੋ ਕਿੱਡਾ ਬੜਾ ਮਾਲ ਹੈ। ਆਹ ਬੰਦੇ ਪੰਜਾਬੀ ਆ ਨਾ, ਇਹ 10, ਮਤਲਬ ਐਂ ਸਮਝ ਲਓ ਵੀ ਇੰਡੀਆ ਦੇ 10 ਰੁਪਈਏ, 10 ਰੁਪਈਏ ਦੇ ਕੇ ਇਹ ਪਿਸ਼ਾਬ ਦੀਆਂ ਸੇਵਾਵਾਂ ਨਿਭਾ ਰਹੇ। ਔਰ 10 ਰੁਪਏ ਦਿੱਤੇ ਕਿੱਥੇ, ਇਹ ਵੀ ਦੇਖ ਲਿਓ ਹੁਣ। ਤੇ ਆਹ ਬਾਹਰ ਜਾਂਦਾ ਹੈ, ਆਹ ਰਸਤਾ ਬਾਹਰ ਦਾ ਹੈ। This place, this place, the person, they are sitting, they are sitting, they are sitting, they are sitting, they received 50 cent per person for urinal in the mall. ਔਰ ਲੈਂਦੇ ਵੀ ਕਿਉਂ ਹੈ? ਕਿਉਂਕਿ cleaning in progress, cleaning in progress due to this. Other side ਵੀ। ਮੇਰੇ ਕਹਿਣ ਦਾ ਮਤਲਬ ਹੈ, 10 ਰੁਪਏ ਦੇ ਕੇ ਤੁਸੀਂ ਮਾਲ ਦੇ ਵਿੱਚ ਪਿਸ਼ਾਬ ਕਰ ਸਕਦੇ ਹੋ। ਜੇ ਤੁਹਾਡੇ ਪਾਸ 10 ਰੁਪਏ ਨਹੀਂ, ਤਾਂ ਤੁਸੀਂ ਪਿਸ਼ਾਬ ਨਹੀਂ ਕਰ ਸਕਦੇ।
ਅਗਰ ਤੁਹਾਡੇ ਕੋਲ ਮਲੇਸ਼ੀਆ ਦੇ, 50, 50 ਸੈਂਟ ਨਹੀਂ ਹੈਗੇ, ਤਾਂ ਤੁਸੀਂ ਮਲੇਸ਼ੀਆ ਦੇ ਵਿੱਚ ਵਾਸ਼ਰੂਮ ਨਹੀਂ ਜਾ 50 ਸੈਂਟ ਦਾ ਮਤਲਬ ਇੰਡੀਆ ਦੇ 10 ਰੁਪਏ ਪਰ ਬੰਦੇ ਦੇ।
ਹਾਂ, ਸੈਂਟ। ਨਹੀਂ ਜਾ ਸਕਦੇ। ਹਾਂ, 10.5 ਰੁਪਏ।
10.5।
ਹਾਂ। ਲੇਡੀਜ਼ ਦੇ ਪਹਿਨਣ ਦਾ ਸਮਾਨ।
ਇਹ ਮਾਲ ਦੇ ਵਿੱਚ ਹੈ। ਉਹ ਸਾਡਾ ਸਿੰਘ ਵੀ ਖਰੀਦ ਰਿਹਾ ਕੁਛ ਨਾ ਕੁਛ। ATM ਦੀ ਸਰਵਿਸ ਵੀ ਮਾਲ ਦੇ ਵਿੱਚ ਹੀ ਹੈ। ਤੁਸੀਂ ਆਪਣੇ ਪੈਸੇ ਕਢਾਓ, ਨਾਲ ਦੀ ਨਾਲ ਖਰਚੋ। ਕਾਫੀ ਬੋਟ, ਪੈਸੇ ਪਾਓ, ਕਾਫੀ ਲਓ। ਜੇ ਤੁਸੀਂ ਪੈਸੇ ਪਾਉਂਗੇ ਤਾਂ ਕਾਫੀ ਮਿਲੂਗੀ। ਆ ਦੇਖੋ, ਆਹ ਸਾਰਾ ਕੁਝ ਬਣਿਆ ਵਾ ਸਿਸਟਮ ਐਨ। ਪੈਸੇ ਪਾਓ ਔਰ ਕਾਫੀ ਦਾ ਆਨੰਦ ਮਾਣੋ। ਲਓ ਜੀ, ਆਹ ਦੇਖੋ ਜੀ ਮਾਲ, ਲੈਪਟਾਪ ਵਿਕਦੇ ਆ, ਰਿਪੇਅਰ ਹੈ, ਕਿੰਨਾ ਕੁਛ ਹੈ। ਗੱਟ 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 ਗੱਟ। ਇਹ ਰਿਪੇਅਰ ਹੈ, repair, repair laptop. There are so many different types of the electronics goods you will enjoy and sitting in your house on the Kuala Lumpur Mall. Repair mobile the market. ਅਸੀਂ ਮਾਲ ਦੇ ਵਿੱਚ ਆ, ਕੁਆਲਾਲੰਪਰ ਦਾ ਜੋ ਮਾਲ ਹੈ। ਮਾਲ ਦੇ ਵਿੱਚ ਦੇਖੋ ਕਿੰਨੀਆਂ ਚੀਜ਼ਾਂ ਮਾਰ ਕੇ ਨਾ, ਜਿਹੜੇ ਪਾਸੇ ਮਰਜ਼ੀ ਜਾਓ, ਸਮਾਨ ਹੀ ਸਮਾਨ, ਸਮਾਨ ਹੀ ਸਮਾਨ। ਥੋਕ ਦੀਆਂ ਮਾਰਕੀਟਾਂ, ਕਿੰਨਾ ਹੀ ਸਮਾਨ ਹੈ, ਢੇਰ ਸਾਰਾ ਸਮਾਨ, ਜਿਹੜਾ ਮਰਜ਼ੀ ਸਮਾਨ ਖਰੀਦ ਲਓ।
ਹਾਂ, ਸੋਲਰ 7.5 ਦੀ।
ਆਹ ਦੇਖੋ।
ਇੱਕ ਕਿੰਨੇ ਦੀ ਪਈ?
7.5 ਰਿੰਗਟ ਦੀ।
ਇਹ ਸੋਲਰ ਨਾਲ ਚਾਰਜ ਹੁੰਦੀ ਹੈ?
150 ਦੀ।
ਇਹ ਸੋਲਰ ਨਾਲ ਚਾਰਜ ਹੁੰਦੀ।
ਪੁੱਛੀ ਨਾ, ਉਹਦੀ ਗਰੰਟੀ, ਗਰੰਟੀ ਨਹੀਂ, ਚਾਹੀਦੀ।
ਹਾਂ, ਤਾਂ ਲਿਖਿਆ।
ਹਾਂ।
ਸੋਲਰ।
ਸੋਲਰ ਨਾਲ ਚੱਲੂਗੀ ਇਹ, ਹੈਂ? ਅੱਛਾ, ਆਪਣੇ ਤਾਂ ਨਹੀਂ ਮਿਲਦੀ ਹੋਣੀ?
ਮਿਲਦੀ ਆ ਆਪਣੇ।
ਅੱਛਾ। ਇੱਥੇ ਸਸਤੀ ਹੈ, ਉਰੇ ਸਸਤੀ ਹੈ। ਅੱਛਾ, ਅੱਛਾ।
ਪਰ ਚਾਈਨੀ ਹੈ, ਚਾਈਨੀ ਦਾ ਦੇਖੀ।
ਹੋਣੀ ਤਾਂ ਚਾਈਨੀ ਓ ਹੈ।
ਹਾਂ, ਉੱਪਰ ਇਹਦੇ ਸੋਲਰ ਦੀ ਲਾਈਟ ਪੈਣੀ ਆ।
ਹਾਂ।
ਇਹਦੇ 'ਚ LED bulb ਲੱਗਾ ਆ।
ਅੱਛਾ।
ਜਿਆਦੀ ਲਾਈਟ ਨਹੀਂ ਹੋਣੀ, ਯਾਨੀ ਉੱਥੇ ਕਿ ਜਿੱਦਾਂ ਦੀਵਾ ਨਹੀਂ ਜਗਦਾ, ਉਨੀ ਕੁ ਲਾਈਟ ਰਹਿਣੀ ਆ।
ਹਾਂ, ਅੱਛਾ, ਠੀਕ, ਠੀਕ।
ਆ ਜਾਓ ਹੁਣ ਇੱਧਰ।
ਠੀਕ। ਮਾਰਕੀਟ।
ਗੱਡੀਆਂ ਦੇ ਕਵਰ, ਸਟੀਅਰਿੰਗਾਂ ਦੇ।
ਅੱਛਾ।
ਇਹ ਕਿੰਨੇ ਦਾ?
ਆ ਡੈਸ਼ਬੋਰਡ ਤੇ ਲਾਉਣ ਨੂੰ ਕੈਮਰੇ ਵਗੈਰਾ।
ਅੱਛਾ।
ਗੱਡੀ ਦੇ ਮੂਹਰੇ।
ਕਿੰਨੇ ਦਾ ਇਹ ਹੋਣਾ ਕੈਮਰੇ?
ਆ 17.5 ਦਾ, ਇਹ 18 ਦੇ ਲਾਓ ਆਹ। 18।
ਨਹੀਂ, ਨਾਰਮਲ।
ਕੈਮਰਾ ਸਟੈਂਡ ਹੈ।
Camera stand.
Normal.
ਇਹ ਤਾਂ ਆਪਣੇ ਵੀ ਮਿਲਦੇ ਆ।
ਆਹੋ।
ਨਹੀਂ, ਨਾਰਮਲ।
ਆਹ ਤਾਂ ਮੇਰੇ ਕੋਲ ਹੈਗਾ ਆਹ ਸਟੈਂਡ ਸਾਰੇ।
ਲਓ ਜੀ, ਇਹ ਗੱਡੀਆਂ ਦਾ ਸਮਾਨ ਹੈ। ਗੱਡੀਆਂ ਦੇ ਵਿੱਚ ਜਿਹੜਾ ਸਮਾਨ ਲਾਉਂਦੇ ਨਾ, ਇਹ ਉਹ ਸਮਾਨ ਹੈ। ਆਹ ਦੇਖੋ, different types of the item ਜੋ ਗੱਡੀਆਂ ਵਾਸਤੇ ਯੂਜ਼ ਹੁੰਦੀ ਆ।
ਅਗਰ ਕਿਸੇ ਨੂੰ ਸਰਵਾਈਕਲ ਆ, ਉਹ ਆ ਨੈਕ ਯੂਜ਼ ਕਰ ਸਕਦਾ ਹੈ।
ਦੇਖੋ, ਚੱਪਲਾਂ ਹੀ ਚੱਪਲਾਂ। ਆਹ ਦੇਖੋ, ਚੱਪਲਾਂ ਹੀ ਚੱਪਲਾਂ।
ਇਹ ਕਿੰਨੇ ਡਾਲਰ ਦੀਆਂ ਨੇ?
ਮੈਂ ਕਹਿੰਦਾ ਚੱਪਲਾਂ, ਇੰਨੀਆਂ ਚੱਪਲਾਂ, ਵਾਹ ਵੇ ਵਾਹ। ਮੈਂ ਕਹਿੰਦਾ ਅਲੱਗ-ਅਲੱਗ ਕਿਸਮ ਦੀਆਂ ਚੱਪਲਾਂ, ਬੱਲਾ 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 ਬੱਲਾ।
ਆ 17.5 ਰਿੰਗਟ ਦੀ।
ਹੈਂ?
17.5।
17.5 ਦੀ।
34।
ਹਾਂ, ਲੈ।
350।
ਇੱਕ ਤੇ ਇੱਕ ਚੱਪਲ, ਇੱਕ ਤੇ ਇੱਕ ਘੈਂਟ ਤੇ ਘੈਂਟ ਚੱਪਲਾਂ। ਆਹ ਦੇਖੋ, ਲੈ। ਦੇਖੋ ਮਾਰਕੀਟ ਦੀਆਂ ਚੱਪਲਾਂ ਤੁਸੀਂ। ਬੱਲੇ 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 ਬੱਲੇ।
ਤੁਸੀਂ ਆਪਣੇ
ਸੀ ਮਾਰਕੀਟ, ਸਾਰੀ ਮਾਰਕੀਟ ਵਿੱਚ ਏਸੀ ਲੱਗੇ ਹੋਏ, ਇਲੈਕਟ੍ਰੋਨਿਕ ਮਾਰਕੀਟ ਔਰ ਸੈਮਸੰਗ, ਓਪੋ, ਜਿਹੜਾ ਮਰਜ਼ੀ ਸਮਾਨ, ਇਲੈਕਟ੍ਰੋਨਿਕ ਮਾਰਕੀਟ ਹੈ। ਲਓ ਵੀ ਮਿੱਤਰੋ, ਮਾਰਕੀਟ ਦਿਖਾਤੀ ਤੁਹਾਨੂੰ ਸਾਰੀ ਅਸੀਂ, ਜਿੱਧਰ ਮਰਜ਼ੀ ਦੇਖੋ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਸਾਰੀ ਮਾਰਕੀਟ ਦੀਆਂ, ਸਾਰੇ ਮਾਲ ਦੀਆਂ, ਜਿੰਨਾ ਮਰਜ਼ੀ ਮਾਲ ਦੇਖੋ। There are so many types of the item. Sat Sri ਅਕਾਲ। ਚਾਈਨੀ ਮਾਰਕੀਟ ਹੈ ਜੋ ਆਪਾਂ ਮਾਲ 'ਚ ਘੁੰਮਦੇ ਆ, ਕਿੰਨਾ ਕੁ ਤੁਹਾਨੂੰ ਜੋ ਪ੍ਰਾਈਸਸ ਆ, ਉਹਦੇ 'ਚ ਕਿੰਨਾ ਕੁ ਫਰਕ ਨਜ਼ਰ ਆ ਰਿਹਾ?
ਇੰਡੀਆ ਨਾਲੋਂ ਤਾਂ ਇੱਥੇ ਮਹਿੰਗਾ ਹੀ ਹੈ ਜੀ।
ਹਾਂ, ਕਿੰਨਾ ਕੁ ਮਹਿੰਗਾ ਹੋਊਗਾ?
ਇੰਡੀਆ ਨਾਲੋਂ ਅੱਧੋ ਅੱਧ ਦਾ ਫਰਕ ਹੈ ਜੀ ਹਰ ਇੱਕ ਆਈਟਮ ਦਾ।
ਹਾਂ।
ਮੰਨ ਲਓ ਅਸੀਂ ਆਹ ਹੀ ਲੇਡੀਜ਼ ਘੜੀ ਲੈ ਰਹੇ ਹਾਂ।
ਹਾਂ, ਹਾਂ, ਹਾਂ।
ਇਹ ਇੱਥੇ ਜਿਹੜੀ ਸਾਨੂੰ ਪੈਂਦੀ ਹੈ ਜੀ ਇੰਡੀਅਨ 450 ਦੀ।
ਹਾਂ।
ਉੱਥੇ ਅਸੀਂ ਲੈਂਦੇ ਤਾਂ ਸਾਨੂੰ ਜੀ 200 ਦੀ ਮਿਲ ਜਾਂਦੀ ਆ।
ਇਹਦਾ ਮਤਲਬ ਹੈ ਬਈ ਜੋ ਇੰਡੀਆ ਦੀ ਮਾਰਕੀਟ ਹੈ, ਉਹ ਚੀਪੈਸਟ ਮਾਰਕੀਟ ਹੈ।
ਜੀ।
ਸਮਾਨ ਲਗਭਗ ਸਾਰਾ ਚਾਈਨੀ ਹੈ।
ਦੇਖੋ, ਅਸੀਂ ਇੱਧਰ ਹੋ ਜਾਓ ਸਾਈਡ ਤੇ।
Yes, yes, yes.
ਅਸੀਂ ਇਹ ਕਹਿੰਦੇ ਆ ਵੀ ਅਗਰ ਕਿਸੇ ਨੇ ਸ਼ਾਪਿੰਗ ਕਰਨੀ ਆ ਨਾ, ਤੁਸੀਂ ਜਿਹੜੀ ਕੰਟਰੀ ਮਰਜ਼ੀ ਘੁੰਮ ਲਓ, ਸ਼ਾਪਿੰਗ ਆਪਣੀ ਕੰਟਰੀ ਤੋਂ ਕਰੋ।
ਯੈਸ।
ਆਪਣਾ ਪੈਸਾ ਆਪਣੀ ਕੰਟਰੀ 'ਚ ਰੱਖੋ। ਅਸੀਂ ਇੱਥੇ ਆ ਕੇ ਸ਼ਾਪਿੰਗ ਕਰਦੇ ਆ ਇੱਕ ਨਾਂ ਬਣਾਉਣ ਦੇ ਲਈ। ਅਸੀਂ ਚੀਜ਼ ਆਹ ਲੈ ਜਾਂਦੇ ਆ ਇੱਥੋਂ, ਆਹ ਨਿਸ਼ਾਨੀ ਲੈ ਜਾਂਦੇ ਆ, ਪਰ ਸਾਨੂੰ ਉਹ ਨਿਸ਼ਾਨੀ ਸਾਨੂੰ ਡਬਲ ਪੈ ਜਾਂਦੀ ਆ। ਅਸੀਂ ਹੁਣ ਕੀ ਕਰਦੇ ਆ, ਜ਼ਿਆਦਾਤਰ ਅਸੀਂ ਲੈਗੇਜ ਹੋ ਗਏ, ਕੱਪੜੇ ਹੋ ਗਏ, ਜਾਂ ਚਾਕਲੇਟ ਵਗੈਰਾ ਹੋ ਗਈਆਂ ਬੱਚਿਆਂ ਨੂੰ। ਹੁਣ ਆਪਾਂ ਬਾਈ ਏਅਰ ਜਾਣਾ, ਗਰਮੀ ਦੇ ਵਿੱਚ ਚਾਕਲੇਟ ਤਾਂ ਵੈਸੇ ਹੀ ਪਿਘਲ ਜਾਣੀ ਆ। ਅਸੀਂ ਉਹੀ ਚਾਕਲੇਟ ਆਪਣੇ ਬੱਚਿਆਂ ਨੂੰ ਪਿੰਡੋਂ ਲੈ ਦੇਵਾਂਗੇ, ਆਪਣੇ ਪੰਜਾਬ ਤੋਂ ਲੈ ਦੇਵਾਂਗੇ, ਸੇਫਲੀ ਹੋ ਜਾਣੀ ਆ, ਨਾਲੇ ਸਸਤੀ ਪੈ ਜਾਣੀ ਆ।
ਤੁਸੀਂ ਜਿਹੜੇ ਟਰੈਵਲਰ ਆ ਰਹੇ ਆ ਮਲੇਸ਼ੀਆ 'ਚ ਜਾਂ ਹੋਰ ਪਾਸੇ ਟਰੈਵਲਰ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਚੀਜ਼ਾਂ ਦੇ ਸੰਬੰਧ 'ਚ?
ਆਪਾਂ ਤਾਂ ਵਧੀਆ ਮੈਸੇਜ ਇਹ ਦਿੰਦੇ ਆ ਵੀ ਤੁਸੀਂ ਵਿਜ਼ਿਟ ਕਰੋ, ਹਰ ਇੱਕ ਕੰਟਰੀ 'ਚ ਵਿਜ਼ਿਟ ਕਰੋ, ਹਰ ਇੱਕ ਕੰਟਰੀ ਦਾ ਸਤਿਕਾਰ ਕਰੋ, ਪਰ ਜੋ ਪਰਚੇਜ ਕਰਨੀ ਆ ਉਹ ਆਪਣੀ ਕੰਟਰੀ 'ਚੋਂ ਕਰੋ। ਆਪਣੀ ਕੰਟਰੀ 'ਚ ਵਿਜ਼ਿਟ ਕਰਨ ਦਾ, ਅਸੀਂ ਕਿਸੇ ਵੀ ਕੰਟਰੀ 'ਚ ਵਿਜ਼ਿਟ ਕਰਦੇ ਆ, ਉਹ ਤੋਂ ਆਪਾਂ ਆਪਣੀ ਕੰਟਰੀ 'ਚ ਜਾਂਦੇ ਆ ਵਿਜ਼ਿਟ ਕਰਨ, ਤਾਂ ਅਸੀਂ ਜੋ ਪਰਚੇਜ ਕਰਨੀ ਆ ਉਹ ਅਸੀਂ ਆਪਣੀ ਕੰਟਰੀ ਤੋਂ ਕਰੀਏ, ਤਾਂ ਕਿ ਇੱਕ ਤਾਂ ਸਾਨੂੰ ਚੀਜ਼ ਵਧੀਆ ਮਿਲਦੀ ਆ, ਹਾਂ। ਦੂਸਰਾ ਸਾਨੂੰ ਉੱਥੋਂ ਮੁੱਲ ਜਿਹੜਾ ਆ, ਉਹਦਾ ਕੀਮਤ ਆ ਸਾਨੂੰ ਵਾਜਬ ਮਿਲਦੀ ਆ।
ਜਿਹੜਾ ਟੈਕਸ ਆ ਉਹ ਵੀ ਆਪਣੀ ਕੰਟਰੀ ਦਾ।
ਟੈਕਸ ਸਾਨੂੰ ਫ੍ਰੀ ਆ ਜੀ, ਕਿਉਂਕਿ ਉਹ ਚੀਜ਼ ਤੇ ਸਾਨੂੰ ਟੈਕਸ ਲੱਗ ਕੇ ਹੀ ਆਉਂਦਾ ਆ। ਅਸੀਂ ਇੱਥੇ ਖਰੀਦਦੇ ਆ। ਹੁਣ ਤੁਸੀਂ ਆਪਾਂ ਹੋਟਲ 'ਚ ਰੁਕੇ ਆ, ਹੋਟਲ 'ਚ ਆਪਾਂ ਆਨਲਾਈਨ ਸਾਰੀ ਪੇਮੈਂਟ ਕਰ ਦਿੱਤੀ ਆ। ਜਿਸ ਟਾਈਮ ਆਪਾਂ ਹੋਟਲ 'ਚ ਐਂਟਰੀ ਕੀਤੀ ਆ, ਉਹਨਾਂ ਨੇ ਆਪਣੇ ਕੋਲੋਂ ਪਰ ਹੈੱਡ ਦੇ 50 ਰਿੰਗਟ ਲਏ ਆ, ਜੀ, ਜੀ। ਮਲੇਸ਼ੀਅਨ ਟੈਕਸ। ਠੀਕ ਹੈ ਜੀ, ਉਹ ਤਾਂ ਸਾਡੇ ਵਾਧੇ ਦਾ ਬੋਝ ਹੀ ਪਿਆ। ਹੁਣ ਆਪਾਂ ਅੱਠ ਬੰਦੇ ਆਏ ਆ, ਅੱਠਾਂ ਬੰਦਿਆਂ ਦਾ 400 ਰਿੰਗਟ ਹੋ ਗਿਆ। 400 ਰਿੰਗਟ ਨੂੰ ਆਪਾਂ 20 ਰੁਪਏ ਦੇ ਹਿਸਾਬ ਨਾਲ ਵੀ ਕਰਦੇ ਆ ਤਾਂ 8000 ਰੁਪਈਆ ਆਪਾਂ ਗਵਰਨਮੈਂਟ ਨੂੰ, ਮਲੇਸ਼ੀਆ ਨੂੰ ਟੈਕਸ ਦਿੱਤਾ।
ਚਲੋ, ਉਹ ਤਾਂ ਸਾਡੀ ਮਜਬੂਰੀ, ਉਹ ਤਾਂ ਰਹਿਣਾ ਤਾਂ ਨਾ। ਪਰ ਜਿਹੜੀਆਂ ਇਹ ਚੀਜ਼ਾਂ ਏ, ਇਹ ਮਤਲਬ ਕੰਟਰੀ ਆਪਣੇ ਤੋਂ ਲੈਣੀਆਂ ਚਾਹੀਦੀਆਂ।
ਹਾਂ, ਅਸੀਂ ਉਹੀ ਗੱਲ ਕਰਦੇ ਜੀ, ਹੁਣ ਆਪਣੀ ਹੋਟਲ ਦੀ ਮਜਬੂਰੀ ਬਣ ਗਈ। ਆਪਾਂ ਆ ਕੇ ਸਟੇ ਕੀਤੀ, ਆਪਾਂ ਨੂੰ ਟੈਕਸ ਪੇ ਕਰਨਾ ਪੈ ਗਿਆ। ਪਰ ਆਪਾਂ ਇਹੀ ਜਿਹੜੀ ਪਰਚੇਂਜ ਕਰਨੀ ਆ, ਅਸੀਂ ਆਪਣੇ ਇੰਡੀਆ 'ਚੋਂ ਕਰ ਲਈਏ। ਆਪਾਂ ਦਿੱਲੀ ਜਾਂਦੇ ਆ, ਲੁਧਿਆਣੇ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਜਲੰਧਰ ਜਾਂਦੇ ਆ, ਹੁਸ਼ਿਆਰਪੁਰ ਜਾਂਦੇ, ਹਰ ਇੱਕ ਸਟੇਟ, ਹਰ ਇੱਕ ਡਿਸਟ੍ਰਿਕਟ ਦੇ ਵਿੱਚ ਵਧੀਆ ਵਧੀਆ ਵੱਡੇ ਵੱਡੇ ਮਾਲ ਬਣੇ ਹੋਏ ਆ।
ਅਵੇਲੇਬਲ ਆ ਉੱਥੇ।
ਅਵੇਲੇਬਲ ਆ।
ਬਹੁਤ ਬਹੁਤ
ਹੁਣ ਆਪਾਂ ਆਹੀ ਵਾਚ ਲੈਂਦੇ ਆ, ਇੱਥੋਂ ਅਸੀਂ ਇੱਕ ਨਾਂ ਬਣਾਉਂਦੇ ਜੀ, ਮਲੇਸ਼ੀਆ ਤੋਂ ਲੈ ਕੇ ਆਏ ਆ। ਇਹੀ ਵਾਚ ਸਾਨੂੰ ਉੱਥੋਂ ਵੀ ਮਿਲਦੀ ਆ, ਕੁਆਲਿਟੀ ਤਾਂ ਸੇਮ ਆ। ਸਿਰਫ ਇੱਕ ਨਾਂ ਹੋ ਜਾਂਦਾ ਜੀ, ਮੈਂ ਮਲੇਸ਼ੀਆ ਤੋਂ ਪਰਚੇਂਜ ਕੀਤੀ ਆ ਜਾਂ ਮੈਂ ਦੁਬਈ ਤੋਂ ਪਰਚੇਂਜ ਕੀਤੀ ਆ।
ਠੀਕ, ਠੀਕ, ਠੀਕ।
ਵਧੀਆ ਆ, ਅਸੀਂ ਆਪਣੀ ਕੋਈ ਵੀ ਪਰਚੇਂਜ ਕਰਨੀ ਆ, ਅਸੀਂ ਆਪਣੀ ਕੰਟਰੀ ਤੋਂ ਹੀ ਕਰੀਏ।
ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸ਼ੁਕਰੀਆ ਜੀ।